ਗੰਦ ਹਟਾਓ, ਸਾਫ਼ ਕਰਾਓ।
ਬੰਦ ਕਰੋ, ਬੰਦ ਕਰੋ। ਕੂੜਾ ਸੁੱਟਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਨਿਊ ਅੰਮ੍ਰਿਤਸਰ ਨੂੰ ਗੰਦਾ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ। ਇੰਪਰੂਵਮੈਂਟ ਟਰਸਟ ਮੁਰਦਾਬਾਦ। ਇੰਪਰੂਵਮੈਂਟ ਟਰਸਟ ਮੁਰਦਾਬਾਦ।
ਅੱਜ ਨਿਊ ਅੰਮ੍ਰਿਤਸਰ ਦੇ ਪਤਵੰਤੇ ਬੁੱਧੀਜੀਵੀ ਇੱਥੇ ਇਕੱਤਰ ਹੋਏ ਹਨ ਬੜੀ ਭਾਰੀ ਤਾਦਾਦ ਦੇ ਵਿੱਚ। ਬੜੇ ਪੜ੍ਹੇ ਲਿਖੇ ਤੇ ਸਾਰੇ ਮੁਅੱਜ਼ਜ਼ ਹਨ। ਨਿਊ ਅੰਮ੍ਰਿਤਸਰ ਇੱਕ ਪੌਸ਼ ਕਲੋਨੀ ਹੈ, ਪਰ ਇੱਥੇ ਇੱਕ ਪੌਸ਼ ਕਲੋਨੀ ਤੇ ਗੰਦਗੀ ਰੂਪੀ ਧੱਬਾ ਲਾਇਆ ਜਾ ਰਿਹਾ ਹੈ। ਇਹ ਧੱਬਾ ਕੌਣ ਲਾ ਰਿਹਾ ਹੈ? ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਜਗਰੂਪ ਸਿੰਘ ਜੀ, ਕੀ ਮਸਲਾ ਜਿਹੜਾ ਅੱਜ ਤੁਸੀਂ ਇਕੱਠੇ ਹੋਏ?
ਦੇਖੋ ਜੀ, ਇੱਥੇ ਪਹਿਲਾਂ ਤਾਂ ਕੋਈ ਮਸਲਾ ਇਹੋ ਜਿਹਾ ਨਹੀਂ ਹੈਗਾ ਸੀਗਾ, ਮਤਲਬ ਕਿ ਜਿਹੜਾ ਡੰਪ ਬਣਾਇਆ ਜਾ ਰਿਹਾ ਇੱਥੇ। ਪਹਿਲਾਂ ਕੂੜਾ ਇੱਥੋਂ ਚੁੱਕ ਕੇ ਲਿਫਟਿੰਗ ਕਰਕੇ ਭਗਤਾਂ ਵਾਲੀ ਡੰਪ ਦੇ ਉੱਤੇ ਸੁੱਟਿਆ ਜਾਂਦਾ ਸੀਗਾ, ਜਿਸ ਤਰ੍ਹਾਂ ਸਾਰੇ ਸ਼ਹਿਰ ਅੰਮ੍ਰਿਤਸਰ ਦਾ ਸੁੱਟਿਆ ਜਾ ਰਿਹਾ। ਲੇਕਿਨ ਕੁਝ ਚਿਰ ਤੋਂ ਇਹਨਾਂ ਨੇ ਆਪਣਾ ਕਾਜ਼ ਨੂੰ ਈਜ਼ੀ ਕਰਨ ਲਈ ਇੱਥੇ ਹੀ ਡੰਪ ਬਣਾ ਦਿੱਤਾ ਗਿਆ, ਜਿਹਦੇ ਵਿੱਚੋਂ ਬੜੀ ਫਾਊਲ ਸਮੈਲ ਆਉਂਦੀ ਆ। ਇੱਥੇ ਅਸੀਂ ਸੈਰ ਕਰਦੇ ਹਾਂ ਇਹਨਾਂ ਸੜਕਾਂ ਦੇ ਉੱਤੇ, ਲੇਕਿਨ ਇਹਨਾਂ ਨੇ ਇਹ ਬਣਾ ਕੇ ਸਾਡਾ ਸੈਰ ਕਰਨ ਦਾ ਵੀ, ਬਜ਼ੁਰਗ ਸੀਗੇ ਇੱਥੇ, ਨਾਲ ਹੀ ਬਜ਼ੁਰਗਾਂ ਦਾ ਆਸ਼ਰੇ ਭਵਨ ਬਣਿਆ ਹੈਗਾ, ਜਿਹੜੇ ਵੀ ਇਸ ਸੜਕ ਦੇ ਉੱਤੇ ਸੈਰ ਕਰਦੇ ਸੀ। ਅਸੀਂ ਇਹਦੇ ਤੇ ਦਰਖਤ ਲਾ ਕੇ ਇਹਨੂੰ ਬੜੀ ਪਲਾਂਟੇਸ਼ਨ ਕਰਕੇ ਸੋਹਣਾ ਬਣਾਇਆ ਹੋਇਆ ਸੀ, ਲੇਕਿਨ ਇਹਨਾਂ ਨੇ ਇੱਥੇ ਡੰਪ ਬਣਾ ਕੇ ਇਸ ਦਾ ਸਤਿਆਨਾਸ਼ ਕਰਤਾ ਹੈ। ਇੱਥੇ ਬੜੀ ਬਦਬੂ ਆਉਂਦੀ ਆ, ਬਿਮਾਰੀਆਂ ਦਾ ਘਰ ਬਣਿਆ ਪਿਆ। ਸਾਨੂੰ ਸਮਝ ਨਹੀਂ ਆਉਂਦੀ ਕਿ ਇੰਪਰੂਵਮੈਂਟ ਟਰਸਟ ਸਾਡੇ ਨਾਲ ਕਰ ਕੀ ਰਿਹਾ ਹੈ।
ਇਹ ਕਦੋਂ ਤੋਂ ਸ਼ੁਰੂ ਹੋਇਆ ਜਿਹੜਾ ਇਹ ਡੰਪ ਲਾਇਆ ਜਾ ਰਿਹਾ, ਗੰਦਗੀ ਦਾ ਢੇਰ ਕਦੋਂ ਤੋਂ ਹੋਇਆ?
ਇਹ ਸਰ 2-3 ਮਹੀਨਿਆਂ ਤੋਂ ਇਹਨਾਂ ਨੇ ਸ਼ੁਰੂ ਕੀਤਾ ਹੈਗਾ ਹੈ। ਅਜੇ ਬਿਗਨਿੰਗ ਹੈ, ਲੇਕਿਨ ਇਹ ਸਿਰਫ ਕੂੜਾ ਸਾਡੇ ਨਿਊ ਅੰਮ੍ਰਿਤਸਰ ਦਾ ਨਹੀਂ ਆ ਰਿਹਾ, ਇਹ ਨਾਲ ਦੀ ਕਲੋਨੀਆਂ ਜਿਹੜੀਆਂ ਇੱਥੇ ਪੈਂਦੀਆਂ ਹੈ ਇੰਪਰੂਵਮੈਂਟ ਟਰਸਟ ਤੋਂ, ਨਿਊ ਅੰਮ੍ਰਿਤਸਰ ਤੋਂ ਬਾਹਰਲੇ ਪਾਸੇ, ਉਹਨਾਂ ਦਾ ਵੀ ਕੂੜਾ ਇੱਥੇ ਸੁੱਟਿਆ ਜਾ ਰਿਹਾ ਹੈਗਾ। ਇਹ ਦਿਨੋਂ ਦਿਨ ਉਹਦੀ ਰੇਜ਼ਿੰਗ ਹੋ ਰਹੀ ਆ ਉਸ ਕੂੜੇ ਦੀ, ਔਰ ਬੜੇ ਬੁਰਾ ਹਾਲ ਹੈ। ਜਿਸ ਤਰ੍ਹਾਂ ਬਿਮਾਰੀਆਂ ਅੱਜ ਕੱਲ੍ਹ ਬਹੁਤ ਫੈਲ ਰਹੀਆਂ ਹੈਗੀਆਂ, ਮਲੇਰੀਆ ਹੋ ਗਿਆ, ਡੇਂਗੂ ਹੋ ਗਿਆ, ਹੋਰ ਕਈ ਤਰ੍ਹਾਂ ਚਿਕਨਗੁਨੀਆ ਹੋ ਗਿਆ, ਨਵੀਂ ਤੋਂ ਨਵੀਆਂ ਬਿਮਾਰੀਆਂ ਆ ਰਹੀਆਂ ਹੈਗੀਆਂ। ਉਸੇ ਤਰੀਕੇ ਨਾਲ ਦੇਖੋ, ਇਹ ਚੀਜ਼ਾਂ ਵੀ ਸਾਨੂੰ ਹੋਰ ਕਈ ਬਿਮਾਰੀਆਂ ਨਾਲ ਗ੍ਰਸਤ ਕਰ ਦੇਣਗੀ। ਅਸੀਂ ਆਪਦਾ ਪਲਾਟ ਇੱਥੇ ਲਿਆ ਸੀਗਾ, ਘਰ ਬਣਾਇਆ, ਅਸੀਂ ਬੜੀ ਸੋਹਣੀ ਲੋਕੈਲਿਟੀ ਦੇ ਵਿੱਚ ਸੋਚ ਕੇ ਬਣਾਇਆ ਸੀ ਕਿ ਅਸੀਂ ਇੱਕ ਅੰਮ੍ਰਿਤਸਰ ਦੇ, ਨਿਊ ਅੰਮ੍ਰਿਤਸਰ ਦੇ ਵਿੱਚ, ਜਿਹਦਾ ਭਾਈ ਗੁਰਦਾਸ ਜੀ ਨਾਂ ਬੜਾ ਸਤਿਕਾਰਯੋਗ ਨਾਂ ਰੱਖਿਆ ਗਿਆ ਸੀਗਾ, ਉਹਦੇ ਵਿੱਚ ਅਸੀਂ ਲਿਆ ਸੀਗਾ, ਬੜੇ ਸਾਨੂੰ ਖੁਸ਼ੀ ਹੋਈ ਸੀ। ਅਸੀਂ ਆਪਦੇ ਜੋ ਜੀਵਨ ਪੂੰਜੀ ਸਾਰੀ ਸੀਗਾ, ਆਪਦੀ ਜ਼ਿੰਦਗੀ ਦੀ ਪੂੰਜੀ ਇੱਥੇ ਲਾ ਕੇ ਇਨਵੈਸਟਮੈਂਟ ਕੀਤੀ, ਇੱਥੇ ਘਰ ਬਣਾਇਆ। ਲੇਕਿਨ ਬੜੇ ਹੀ ਸੌਰੀ ਟੂ ਸੇ ਕਿ ਅਸੀਂ ਬੜੀ ਵੱਡੀ ਗਲਤੀ ਕੀਤੀ ਹੈ। ਅੱਜ ਅਸੀਂ ਬਹੁਤ ਜ਼ਿਆਦਾ ਪਛਤਾ ਰਹੇ ਹਾਂ ਇੱਥੇ ਆਪਦਾ ਘਰ ਬਣਾ ਕੇ। ਸਾਨੂੰ ਹੁਣ ਸਮਝ ਨਹੀਂ ਆ ਰਹੀ ਕਿ ਅਸੀਂ ਅੱਜ 60-65 ਸਾਲਾਂ ਦੇ ਹੋ ਗਏ, ਅਸੀਂ ਕਿੱਧਰ ਹੋਰ ਜਾਈਏ। ਅਸੀਂ ਆਪਦਾ ਸਾਰਾ ਜੀਵਨ, ਜਿੰਨੀ ਵੀ ਅਸੀਂ ਅੱਜ ਕਮਾਈ ਕੀਤੀ ਸੀ, ਅਸੀਂ ਸਾਰੀ ਇੱਥੇ ਲਾ ਬੈਠੇ ਹਾਂ ਜੀ।
ਇਹਨੂੰ ਜ਼ਿੰਮੇਵਾਰ ਕਿਸ ਨੂੰ ਗਿਣਦੇ ਹੋ ਜਿਹੜਾ ਇਹ ਡੰਪ ਲਾਇਆ ਜਾ ਰਿਹਾ?
ਇਹ ਸਰ ਸਰਕਾਰੀ ਮਹਿਕਮਾ ਹੀ ਜ਼ਿੰਮੇਵਾਰ ਹੈ, ਇੰਪਰੂਵਮੈਂਟ ਟਰਸਟ ਜ਼ਿੰਮੇਵਾਰ ਹੈ, ਜਿਹਦੀ ਇਹ ਕਲੋਨੀ ਹੈਗੀ ਆ। ਇਹਨਾਂ ਨੇ ਕੋਈ ਅਜੇ ਕਾਰਪੋਰੇਸ਼ਨ ਨੂੰ ਕੋਈ ਹੈਂਡਓਵਰ ਨਹੀਂ ਕੀਤੀ। ਕਲੋਨੀ ਇੰਪਰੂਵਮੈਂਟ ਟਰਸਟ ਦੀ ਹੈਗੀ ਆ ਔਰ ਇੰਪਰੂਵਮੈਂਟ ਟਰਸਟ ਨੂੰ ਇਸ ਨੂੰ ਕੂੜੇ ਨੂੰ ਟੈਕਲ ਕਰਨਾ ਚਾਹੀਦਾ ਸੀਗਾ। ਸਾਰੇ ਅੰਮ੍ਰਿਤਸਰ ਦਾ ਕੂੜਾ ਟੈਕਲ ਹੋ ਰਿਹਾ ਤੇ ਫਿਰ ਸਾਡੇ ਕਿਉਂ ਨਹੀਂ ਹੋ ਰਿਹਾ?
ਵਾਕਿਆ ਇੱਥੇ ਖੜ੍ਹੇ ਹੋਣਾ ਵੀ ਬੜਾ ਦੂਭਰ ਇੱਥੇ ਹੋ ਰਿਹਾ ਆ। ਪਰ ਇੱਕ ਗੱਲ ਦੇਖਣ 'ਚ ਨਜ਼ਰ ਆਉਂਦੀ ਆ ਕਿ ਜਿਹੜੇ ਇੰਪਰੂਵਮੈਂਟ ਟਰਸਟ ਦੇ ਇੱਥੇ ਉੱਚ ਅਧਿਕਾਰੀ ਵੀ ਰਹਿੰਦੇ ਆ ਇਸ ਕਲੋਨੀ 'ਚ, ਕਿ ਇਸ ਪ੍ਰਤੀ ਉਹ ਸੀਰੀਅਸ ਨਹੀਂ ਹੈਗੇ।
ਮੇਰਾ ਤੇ ਖਿਆਲ ਇਹ ਹੈ ਕਿ ਜਿੰਨਾ ਵੀ ਇੱਥੇ ਕੂੜਾ ਲਿਆ ਕੇ ਸੁੱਟਿਆ ਜਾ ਰਿਹਾ, ਜੇ ਇਹਨਾਂ ਨੂੰ ਇੰਨੀ ਗੱਲ ਆ, ਸਾਨੂੰ ਏਦਾਂ ਇਕੱਠਾ ਕਰਕੇ ਸੰਘਾਉਣਾ ਇੰਨਾ, ਤੇ ਘਰਾਂ 'ਚ ਹੀ ਰਹਿਣ ਦੇਣ। ਘਰਾਂ 'ਚ ਥੋੜ੍ਹਾ ਥੋੜ੍ਹਾ ਹੋਣਾ, ਇੱਥੇ ਤੇ ਬਹੁਤਾ ਇੱਕੋ ਇੱਕ ਸੜਕ ਆ ਸੈਰ ਕਰਨ ਵਾਲੀ, ਤੇ ਇਹੋ ਹੀ ਜਿਹੜੀ ਆ ਇਹਨਾਂ ਨੇ ਡੰਪ ਬਣਾਉਣਾ ਚਾਲੂ ਕਰ ਦਿੱਤਾ ਆਹ ਮਹੀਨੇ, ਡੇਢ ਕੁ ਮਹੀਨੇ ਤੋਂ ਪਹਿਲਾਂ। ਸੋ ਇੱਥੇ ਕੋਈ ਵੀ ਰਹਿਣ ਦਾ ਹਰਜ ਨਹੀਂ। ਕਈ ਵਾਰੀ ਇੱਥੇ ਲਿਆ ਕੇ ਤੇ ਸੀਵਰ ਦਾ ਪਾਣੀ ਵੀ ਇਹ ਸੁੱਟਣ ਲੱਗ ਪਏ ਇੱਥੇ, ਆ ਇਹ ਕੂੜਾ ਵੀ ਜਮ੍ਹਾਂ ਕਰਨ ਲੱਗ ਪਏ। ਇੰਨੀ ਬੇਸ਼ਰਮੀ ਦੀ ਹੱਦ ਆ ਇਸ ਇੰਪਰੂਵਮੈਂਟ ਟਰਸਟ ਨੂੰ ਕਿ ਇੱਥੇ ਲਿਆ ਕੇ ਸਾਡੇ ਘਰਾਂ ਚੋਂ ਕੱਢ ਕੇ ਤੇ ਸਾਡੇ ਹੀ ਲਾਗੇ ਸੁੱਟ ਦਿੱਤਾ ਵਾ, ਇੱਥੋਂ ਨੱਕ ਤੋਂ ਲਾਹ ਕੇ ਤੇ ਗੱਲ੍ਹਾਂ ਨੂੰ ਲਾ ਦਿੱਤਾ। ਇਸ ਕਰਕੇ ਇਹ ਜਿਹੜਾ ਵਾ, ਇਹ ਚੁੱਕਣਾ ਚਾਹੀਦਾ, ਇੱਥੇ ਡੰਪ ਨਹੀਂ ਬਣਨਾ ਚਾਹੀਦਾ। ਜੇ ਪਹਿਲਾਂ ਇੱਥੋਂ ਇਹ ਜਾਂਦਾ ਸੀ ਉੱਧਰ ਕਿਸੇ ਡੰਪ ਤੇ, ਭਗਤਾਂ ਵਾਲੇ, ਤੇ ਹੁਣ ਵੀ ਤੇ ਉੱਥੇ ਜਾ ਸਕਦਾ ਹੈ। ਪਰ ਇਹ ਮੇਰਾ ਖਿਆਲ ਆ ਵੀ ਜਿੱਥੋਂ ਤੱਕ ਆ, ਇਹ ਮਿਲੀ ਭੁਗਤ ਨਾਲ ਇੱਥੋਂ ਠੇਕੇਦਾਰ ਨੂੰ ਲਾਭ ਪਹੁੰਚਾਉਣ ਦੀ ਖਾਤਰ ਇਹ ਜਿਹੜਾ ਕੰਮ ਕੀਤਾ ਜਾ ਰਿਹਾ, ਇਹ ਸਰਾਸਰ ਮੇਰਾ ਇਲਜ਼ਾਮ ਆ ਇਹਨਾਂ ਤੇ।
ਲੀਡ ਕਢਾਉਣ।
ਨਿਊ ਅੰਮ੍ਰਿਤਸਰ, ਮਤਲਬ ਨਵਾਂ ਅੰਮ੍ਰਿਤਸਰ, ਤੇ ਉਹਦੇ 'ਚ ਕੋਈ ਨਾ ਕੋਈ ਨਿਵੇਕਲੀ ਗੱਲ ਹੋਣੀ ਚਾਹੀਦੀ ਆ ਕਿ ਜੇ ਪੁਰਾਣਾ ਸ਼ਹਿਰ ਕੋਈ, ਜੇ ਉਹਦੇ 'ਚ ਕੋਈ ਕਮੀਆਂ ਰਹਿ ਗਈਆਂ ਤੇ ਇਹਨੂੰ ਨਾਂ ਦਿੱਤਾ ਸੀ ਨਿਊ ਅੰਮ੍ਰਿਤਸਰ ਦਾ, ਦੂਜਾ ਨਾਂ ਦਿੱਤਾ ਸੀ ਇਹਨੂੰ ਭਾਈ ਗੁਰਦਾਸ ਜੀ ਨਗਰ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ। ਪਰ ਇੱਥੇ ਦੀ ਜੋ ਹਾਲਾਤ ਆ, ਉਹਨੂੰ ਵੇਖ ਕੇ ਇਹ ਲੱਗਦਾ ਕਿ ਜਿਵੇਂ ਇਹਨੂੰ ਇੱਕ ਕਲੰਕਿਤ ਕੀਤਾ ਜਾ ਰਿਹਾ ਨਾਂ ਨੂੰ। ਤੁਸੀਂ ਦੱਸੋ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੀ ਮੁਸ਼ਕਲ ਤੋਂ ਪਹਿਲਾਂ ਥੋੜ੍ਹਾ ਜਿਹਾ ਪਿੱਛੇ ਵੀ ਜਿਹੜੀਆਂ ਮੁਸ਼ਕਲਾਂ, ਉਹਨਾਂ ਦਾ ਵੀ ਥੋੜ੍ਹਾ ਜ਼ਿਕਰ ਕਰਨਾ ਚਾਹੂੰਗਾ ਕਿ ਇਹ ਜਿਹੜੀ ਕਲੋਨੀ ਹੈ, 1998 ਦੇ ਵਿੱਚ ਕੱਟੀ ਗਈ ਸੀ ਨਿਊ ਅੰਮ੍ਰਿਤਸਰ, ਤੇ ਲੋਕਾਂ ਨੇ, ਕਿਸੇ ਨੇ ਸ਼ਹਿਰ ਦੇ ਵਿੱਚੋਂ, ਕਿਸੇ ਨੇ ਪਿੰਡਾਂ ਦੇ ਵਿੱਚੋਂ, ਲਾਗੇ ਲਾਗੇ ਚੋਂ ਬੜੇ ਚਾਵਾਂ ਦੇ ਨਾਲ ਇਸ ਕਲੋਨੀ ਦੇ ਵਿੱਚ ਆਪਣੇ ਜਿਹੜਾ ਪਲਾਟ ਖਰੀਦਿਆ ਕਿ ਅਸੀਂ ਆਪਣੇ ਇੱਥੇ ਵਧੀਆ ਕਲੋਨੀ ਬਣੇਗੀ, ਆਪਣਾ ਸਾਡਾ ਅਗਲਾ ਜਿਹੜਾ ਭਵਿੱਖ ਆ ਵਧੀਆ ਹੋਏਗਾ, ਬੱਚੇ ਵਧੀਆ, ਇੱਥੇ ਦੀ ਇਨਵਾਇਰਨਮੈਂਟ ਵਧੀਆ ਹੋਏਗੀ। ਲੇਕਿਨ ਸ਼ੁਰੂ ਤੋਂ ਹੀ ਕਲੋਨੀ ਤਾਂ ਕੱਟ ਦਿੱਤੀ ਗਈ, ਨਾ ਤਾਂ ਇੱਥੇ ਕੋਈ ਸੀਵਰੇਜ ਦਾ ਪ੍ਰਬੰਧ ਸੀਗਾ। ਇੱਥੇ ਤਕਰੀਬਨ 15 ਤੋਂ 20 ਸਾਲ ਇੱਥੋਂ ਦੇ ਵਸਨੀਕ ਜਿਨ੍ਹਾਂ ਨੇ ਘਰ ਬਣਾਏ, ਉਹ ਸੀਵਰੇਜ ਦੀ ਸਮੱਸਿਆ ਦੇ ਨਾਲ ਜੂਝਦੇ ਰਹੇ। ਉਸ ਤੋਂ ਬਾਅਦ ਸਮੱਸਿਆ ਸੀਵਰੇਜ ਦੀ ਥੋੜ੍ਹੀ ਹੁਣ ਹੱਲ ਹੋਈ ਆ ਤੇ ਉਸ ਤੋਂ ਬਹੁਤ ਸਾਰੀਆਂ ਸਮੱਸਿਆ ਜਿਹੜੀਆਂ ਜ਼ਿਆਦਾ ਇਹਨਾਂ ਨੇ ਸਾਡੇ ਵਾਸਤੇ ਖੜ੍ਹੀਆਂ ਕਰ ਦਿੱਤੀਆਂ। ਇੱਥੇ ਇੱਕ 33-33 ਗਜ ਦੇ ਝੁੱਗੀ ਝੌਂਪੜੀ ਵਾਲਿਆਂ ਨੂੰ ਜਿਹੜੇ ਇਹਨਾਂ ਨੇ ਫਲੈਟ ਕੱਟ ਕੇ ਦਿੱਤੇ। ਜੇ ਇਹੋ ਜਿਹੇ ਫਲੈਟ ਜਿੱਥੇ ਕੱਟੇ ਹੁੰਦੇ, ਤੁਸੀਂ ਸਾਰੇ ਜਾਣਦੇ ਹੋ ਕਿ ਉੱਥੇ ਜ਼ਮੀਨ ਦਾ ਰੇਟ ਕੀ ਹੁੰਦਾ ਆ, ਲੇਕਿਨ ਇੱਥੇ ਸਾਨੂੰ ਵੱਧ ਰੇਟ ਤੇ ਪਹਿਲਾਂ ਇਹਨਾਂ ਨੇ ਜ਼ਮੀਨਾਂ ਦਿੱਤੀਆਂ, ਪਲਾਟ ਦਿੱਤੇ, ਉਸ ਤੋਂ ਬਾਅਦ ਇਹ ਫਲੈਟ ਬਣਾ ਦਿੱਤੇ। ਸਾਡੀ ਸਿਕਿਉਰਿਟੀ ਦਾ ਜਿਹੜਾ ਬੇੜਾ ਗਰਕ ਕਰਕੇ ਰਹਿ ਗਿਆ ਇੱਥੋਂ ਦਾ। ਉਸ ਤੋਂ ਬਾਅਦ ਪਟਾਕਾ ਮਾਰਕੀਟ ਜਿਹੜੀ ਆ, ਉਹ ਇੱਥੇ ਲੱਗਣੀ ਸ਼ੁਰੂ ਹੋ ਗਈ। ਇੱਥੇ ਜਿਹੜਾ ਫਲਾਈਓਵਰ ਸ਼ਹਿਰ ਦੇ ਵਿੱਚ ਬਣਿਆ, ਉਹਦਾ ਪ੍ਰੋਜੈਕਟ ਜਿਹੜਾ ਗੈਮਨ ਪ੍ਰੋਜੈਕਟ ਜਿਸ ਕੰਪਨੀ ਨੇ ਬਣਾਉਣਾ ਸੀ, ਉਹਦਾ ਇੱਥੇ ਜਿਹੜਾ ਇਹਨਾਂ ਨੇ ਸਾਰਾ ਹੀ ਉਹਨੂੰ ਤਿਆਰ ਕਰਨ ਵਾਸਤੇ ਇੱਥੇ ਉਹਨੂੰ ਲਾ ਦਿੱਤਾ, ਜਗ੍ਹਾ ਦੇ ਦਿੱਤੀ, ਜਿਹਦਾ ਖਮਿਆਜਾ ਨਿਊ ਅੰਮ੍ਰਿਤਸਰ ਵਾਸੀਆਂ ਨੇ ਬਹੁਤ ਜ਼ਿਆਦਾ ਭੁਗਤਿਆ। ਕਈ ਸਾਡੀ ਰੋਡ ਟੁੱਟੀ ਰਹੀ, ਮੇਨ ਰੋਡ, ਇੱਕੋ ਹੀ ਰੋਡ ਆ ਮੇਨ ਐਂਟਰੀ, ਉਹ ਟੁੱਟੀ ਰਹੀ ਤੇ ਕਈ ਐਕਸੀਡੈਂਟ ਵੀ ਹੋਏ। ਅੱਜ ਨਵੀਂ ਸਮੱਸਿਆ ਸਾਡੇ ਵਾਸਤੇ ਜਿਹੜੀ ਆ, ਕੂੜੇ ਦਾ ਡੰਪ ਜਿਹੜਾ ਲਾਗੇ ਲਾਗੇ ਕਲੋਨੀਆਂ ਤੋਂ ਲਿਆ ਕੇ ਸਾਡੇ ਇੱਥੇ ਸੁੱਟ ਦਿੱਤਾ। ਜੇ ਉਹਨੂੰ ਪੰਜਾਬੀ ਭਾਸ਼ਾ ਵਿੱਚ ਕਹੀਏ ਤੇ ਗੇਟ ਗਾੜੀਓਂ ਚੁੱਕ ਕੇ ਸਾਡੇ ਵਿਹੜੇ ਦੇ ਵਿੱਚ ਇਹ ਕੂੜਾ ਖਿਲਾਰਿਆ ਜਾ ਰਿਹਾ ਹੈ ਤੇ ਸਾਡੇ ਕੋਲ ਉਹਦੇ ਪੈਸੇ ਵੀ ਜਿਹੜੇ ਆ ਵਸੂਲ ਕੀਤੇ ਜਾ ਰਹੇ ਆ। ਇੱਥੇ ਜਿਹੜੇ ਰਿਟਾਇਰਡ ਬਹੁਤ ਸਾਰੇ ਆਫੀਸਰ ਰਹਿੰਦੇ ਨੇ, ਸਾਡੇ ਪੋਲੀਟੀਕਲ ਮੰਤਰੀ ਸਾਹਿਬ ਵੀ ਇੱਥੇ ਰਹਿੰਦੇ, ਐਮਐਲਏ ਜਾਂ ਟਰਸਟ ਦੇ ਬਹੁਤ ਅਧਿਕਾਰੀ ਰਹਿੰਦੇ ਨੇ ਤੇ ਇੱਥੇ ਬਾਹਰਲੀਆਂ ਕਲੋਨੀਆਂ ਤੋਂ ਲੋਕ ਜਿਹੜੇ ਉਹ ਸੈਰ ਕਰਨ ਵਾਸਤੇ ਵੀ ਆਉਂਦੇ ਸੀ। ਲੇਕਿਨ ਅੱਜ ਉਹ ਸਾਨੂੰ ਸ਼ਰਮ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਖੁਦ ਜਿਹੜੀ ਘਰੋਂ ਬਾਹਰ ਇੱਥੇ ਸੈਰ ਕਰਨ ਵਾਸਤੇ ਨਹੀਂ ਨਿਕਲ ਸਕਦੇ ਕਿ ਇੰਨੀ ਜਿਹੜੀ ਬੈਡ ਸਮੈਲ ਜਿਹੜੀ ਸਾਰੀ ਕਲੋਨੀ ਦੇ ਵਿੱਚ ਜਾ ਰਹੀ ਹੈ। ਅਸੀਂ ਇਸ ਮਾਧਿਅਮ ਰਾਹੀਂ ਇਹ ਇਲਾਕਾ ਨਿਵਾਸੀਆਂ ਦੀ ਮੰਗ ਹੈ ਕਿ ਇਹ ਜਿਹੜਾ ਕੂੜੇ ਦਾ ਡੰਪ ਹੈ ਇੱਥੇ ਜਿਹੜਾ ਚੁਕਾਇਆ ਜਾਵੇ ਤੇ ਜਿਹੜੀਆਂ ਬਾਕੀ ਸਮੱਸਿਆਵਾਂ ਨੇ ਇੱਥੋਂ ਦੀਆਂ ਉਹਨਾਂ ਨੂੰ ਹੱਲ ਕੀਤਾ ਜਾਵੇ। ਪਟਾਕਾ ਮਾਰਕੀਟ ਇੱਥੇ ਹਰ ਸਾਲ ਦੀ ਤਰ੍ਹਾਂ ਨਾ ਲਗਾਈ ਜਾਵੇ, ਉਹਦੇ ਨਾਲ ਸਾਡੀ ਸਿਕਿਉਰਿਟੀ ਜਿਹੜੀ ਖਰਾਬ ਹੁੰਦੀ ਆ। ਤੇ ਹੋਰ ਜਿਹੜੀਆਂ ਸਮੱਸਿਆ ਇੱਥੋਂ ਦੀਆਂ, ਜਿਹੜੀ ਬੂਟੀ ਬਹੁਤ ਜ਼ਿਆਦਾ ਹੋਈ ਆ, ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿੰਨਾ ਕੁ ਬੂਟਾ ਅਸੀਂ ਇੱਥੇ ਖੁਦ ਲਾਇਆ ਵਾ ਤੇ ਅਸੀਂ ਉਹਦੀ ਦੇਖਭਾਲ ਕਰਦੇ, ਟਰਸਟ ਵੱਲੋਂ ਉਹਦਾ ਕੁਝ ਵੀ ਨਹੀਂ ਕੀਤਾ ਜਾ ਰਿਹਾ। ਚੇਅਰਮੈਨ ਸਾਹਿਬ ਦੇ ਜੇ ਨਹੀਂ ਪਤਾ ਤੇ ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਇਹ ਕਲੋਨੀ ਜਿਸ ਤਰ੍ਹਾਂ ਦੀ ਤੁਸੀਂ ਨਕਸ਼ੇ ਦੇ ਵਿੱਚ ਦਿਖਾਈ ਸੀ, ਉਸੇ ਤਰ੍ਹਾਂ ਦਾ ਲੋਕਾਂ ਨੂੰ ਜੋ ਸੁਪਨੇ ਦਿਖਾਏ ਸੀ, ਉਹਦੇ ਉੱਤੇ ਪੂਰੇ ਉਤਰੋ ਤੇ ਇਹ ਜਿਹੜਾ ਗੰਦਗੀ ਦੇ ਢੇਰ ਇੱਥੋਂ ਚੁਕਾਓ ਤੇ ਜਿਹੜੀ ਸਾਫ਼ ਸਫਾਈ ਦੀ ਮੁਹਿੰਮ ਹੈ ਇੱਥੇ ਸ਼ੁਰੂ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੂਟੀ ਦਾ ਤਾਂ ਹਰ ਸਾਲ ਟੈਂਡਰ ਹੁੰਦਾ ਜੀ। ਬੂਟੀ ਦਾ ਹਰ ਸਾਲ ਟੈਂਡਰ ਹੁੰਦਾ, ਕੀ ਉਹ ਅਮਲ 'ਚ ਨਹੀਂ ਲਿਆਉਂਦੇ ਜਾਂ ਸਫਾਈ ਨਹੀਂ ਹੁੰਦੀ, ਕੀ ਚੱਕਰ ਹੈ?
ਤੁਸੀਂ ਸਰ ਕੈਮਰਾ ਮਾਰ ਕੇ ਦੇਖ ਸਕਦੇ ਹੋ ਕਿ ਸਾਰੇ ਪਾਸੇ ਬੂਟੀ ਦਾ ਇੰਨਾ ਖਿਲਾਰਾ ਪਿਆ ਹੈ ਔਰ ਇੱਥੇ ਬੂਟੀ ਲੱਗਣ ਕਰਕੇ ਨਸ਼ੇੜੀ ਬੰਦੇ ਵੀ ਇੱਥੇ ਆਉਣਾ ਸ਼ੁਰੂ ਹੋ ਗਏ ਆ। ਜਦ ਕਿ ਸਾਡੇ ਮਾਵਾਂ ਭੈਣਾਂ ਤੇ ਬਜ਼ੁਰਗਾਂ ਦਾ ਰਾਤੀ ਇੱਥੋਂ ਨਿਕਲਣਾ, ਸ਼ਾਮ ਦੇ 6 ਵਜੇ ਤੋਂ ਬਾਅਦ ਨਿਕਲਣਾ ਬੜਾ ਦੁੱਭਰ ਹੋਇਆ ਹੈ। ਉਹ ਬੂਟੀਆਂ ਦੇ ਵਿੱਚ ਲੋਕੀ ਲੁਕ ਕੇ ਨਸ਼ਾ ਕਰਦੇ ਆ ਤੇ ਵਾਰ ਕਰਦੇ ਆ, ਲੋਕਾਂ ਦੇ ਉੱਤੇ ਕਾਤਲਾਨਾ ਹਮਲਾ ਕਰਦੇ ਨੇ। ਇਹ ਸਾਡੇ ਬਜ਼ੁਰਗ ਜਿੰਨੇ ਵੀ ਰਿਟਾਇਰ ਹੋ ਗਏ, ਇਹਨਾਂ ਦਾ ਹੈਗਾ ਸੀ ਮਕਸਦ ਕਿ ਚਲੋ ਅਸੀਂ ਰਿਟਾਇਰ ਹੋਵਾਂਗੇ, ਸੁੱਖ ਦੀ ਜ਼ਿੰਦਗੀ ਜੀਵਾਂਗੇ। ਉਹ ਕਹਿੰਦੇ ਸਵੱਛ ਭਾਰਤ ਦੀ ਗੱਲ ਕਰਦੇ ਇੱਥੇ, ਤੇ ਮੈਂ ਕਹਿੰਦਾ ਗੰਦਗੀ ਭਾਰਤ ਹੋ ਗਿਆ ਸਾਡਾ ਇੱਥੇ। ਇੰਨੀ ਗੰਦਗੀ ਬੜਾ ਇੱਥੇ ਸ਼ਹਿਰ 'ਚ ਫੈਲਾਤੀ ਹੈ। ਇੰਪਰੂਵਮੈਂਟ ਟਰਸਟ ਦਾ ਨਾਮ ਇੰਪਰੂਵ ਕਰਨਾ ਹੈਗਾ, ਉਹ ਤੇ ਇਹਨੂੰ ਹੋਰ ਡਿਟੀਰੀਓਰੇਟ ਕਰੀਦਾ ਇਸ ਇਲਾਕੇ ਨੂੰ ਸਾਰੇ ਨੂੰ। ਤੇ ਮੈਂ ਦਰਖਾਸਤ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਸੁੰਦਰਤਾ ਜਾਂ ਗ੍ਰੀਨਰੀ ਇੱਥੇ ਬਣਾਉਣੀ ਚਾਹੀਦੀ, ਉਹ ਜਿੰਨੀ ਕੱਟੀ ਹੈ ਉਸ ਤੋਂ ਦੁੱਗਣੀ ਲਾਈ ਜਾਵੇ ਤਾਂ ਕਿ ਪੌਦੇ ਦੁਬਾਰਾ ਜੀਵਿਤ ਹੋਣ ਔਰ ਸਾਡਾ ਸਾਹ ਲੈਣਾ ਜਿਹੜਾ ਨਾ ਸਾਡੇ ਵਾਸਤੇ ਈਜ਼ੀ ਹੋ ਜਾਏ। Thank you.
Improvement trust ਜਿਹੜਾ ਦੇਖਣ ਚ ਆਉਂਦਾ ਆ ਕਿ ਕਈ ਲੋਕ ਸਾਹਮਣੇ ਨਹੀਂ ਆਉਂਦੇ, ਪਰ ਉਹ ਜਿਹੜਾ ਇੰਪਰੂਵਮੈਂਟ ਜਿਹੜੀ ਉਹ ਆਪਣੀ ਜ਼ਿਆਦਾ ਕਰਦਾ, ਸਿੱਧੇ ਰੂਪ ਦੇ ਵਿੱਚ ਕਹਿ ਲਈਏ ਜਾਂ ਸਿੱਧੇ 'ਚ ਕਹਿ ਲਈਏ ਕਿ ਭ੍ਰਿਸ਼ਟਾਚਾਰ ਦਾ ਬੜਾ ਉੱਥੇ ਬੋਲਬਾਲਾ। ਜਿਹੜੀ ਬੂਟੀ ਆ, ਉਹਦੀ ਕੋਈ 30-30, 40-40 ਲੱਖ ਦਾ ਸੁਣਨ ਚ ਆਇਆ ਕਿ ਇਹਦੇ ਟੈਂਡਰ ਹੁੰਦੇ ਆ, ਪਰ ਉਹਦੀ ਬਦਤਰ ਹਾਲਤ ਆ। ਔਰ first impression is last impression. Enter ਕਰਦਿਆਂ ਹੀ ਗੇਟ ਤੋਂ ਤੁਸੀਂ ਦੇਖ ਸਕਦੇ ਹੋ ਕਿ ਉੱਲੀ ਜੰਮੀ ਉੱਥੇ, ਹਰਿਆਲੀ ਜੰਮੀ ਆ। ਇੰਨਾ ਬੁਰਾ ਹਾਲ ਆ ਕਿ ਜਿਹੜੀ ਮੇਨ ਸੜਕ ਆ, ਉੱਥੇ ਗੰਦਗੀ ਦਾ, ਆਲੇ ਦੁਆਲੇ ਮਾਰਕੀਟ ਦੇ ਪਿੱਛੇ ਕੋਈ ਸਾਧਨ ਨਹੀਂ। ਉੱਥੇ ਜਿਹੜੇ ਸ਼ਾਪਕੀਪਰ ਹੈਗੇ ਆ, ਉਹਨਾਂ ਦੇ ਲਈ ਕੋਈ ਟਾਇਲਟ ਬਾਥਰੂਮ ਨਹੀਂ ਹੈਗੇ, ਖੁੱਲ੍ਹੇ ਦੇ ਵਿੱਚ ਜਾਣਾ ਪੈਂਦਾ। ਹੋਰ ਵੀ ਬੜੀਆਂ ਇੱਥੇ ਸਮੱਸਿਆਵਾਂ ਆ ਕਿ ਜਿਹੜੀ ਇੰਨੀ ਕਮਾਈ ਹੈ ਇਸ ਮਹਿਕਮੇ ਨੂੰ, ਇੰਪਰੂਵਮੈਂਟ ਟਰਸਟ ਨੂੰ ਇੰਨੀ ਕਮਾਈ ਆ, ਨਾਨ ਕੰਸਟਰਕਸ਼ਨ ਦੇ ਨਾਂ ਤੇ ਕਰੋੜਾਂ ਰੁਪਏ ਮੇਰੇ ਖਿਆਲ ਮੰਥਲੀ ਇੰਪਰੂਵਮੈਂਟ ਟਰਸਟ ਨੂੰ ਆਉਂਦੇ ਆ। ਉਸ ਤੋਂ ਇਲਾਵਾ ਇਨਹਾਂਸਮੈਂਟ ਜਿਹੜੀ ਆ, ਉਹ ਵੀ ਇਹਨਾਂ ਨੂੰ ਬਹੁਤ ਵੱਡੀ ਜਿਹੜੀ ਰਕਮ ਮਾਲੀਆ ਜਿਹੜਾ ਹਾਸਲ ਹੁੰਦਾ, ਪਰ ਜੇ ਲੱਗਦਾ ਕਿਤੇ ਨਜ਼ਰ ਨਹੀਂ ਆਉਂਦਾ। ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਇੰਪਰੂਵਮੈਂਟ ਟਰਸਟ ਦਾ ਕੰਮ ਕਿਤੇ ਵੀ ਤਰ੍ਹਾਂ ਕੋਈ ਨਜ਼ਰ ਨਹੀਂ ਆਉਂਦਾ। ਇੱਥੇ ਕੋਈ ਤਕਰੀਬਨ ਇੱਕ ਮਹੀਨਾ ਪਹਿਲੇ ਪੂਰੇ ਨਿਊ ਅੰਮ੍ਰਿਤਸਰ ਨੂੰ ਉਜਾੜ ਦਿੱਤਾ ਗਿਆ ਅਨਕਰੋਚਮੈਂਟ ਦੇ ਨਾਮ ਤੋਂ, ਕਿ ਲੋਕਾਂ ਨੇ ਅਨਕਰੋਚਮੈਂਟ ਕੀਤੀ ਹੋਈ ਹੈ। ਮੇਰੇ ਹਿਸਾਬ ਨਾਲ ਲੋਕਾਂ ਨਾਲੋਂ ਜ਼ਿਆਦਾ ਗੈਰ ਕਾਨੂੰਨੀ ਕੰਮ ਤੇ ਇੰਪਰੂਵਮੈਂਟ ਟਰਸਟ ਆਪ ਕਰਦਾ ਹੈ। ਉਦੋਂ 50-50 ਅਫਸਰ ਇੱਥੇ ਤੁਰੇ ਰਹੇ ਇਹ ਸਾਰਾ ਨਿਊ ਅੰਮ੍ਰਿਤਸਰ ਢਾਹਣ ਨੂੰ। ਡਿਵੈਲਪਮੈਂਟ ਵਾਸਤੇ ਕਿਸੇ ਅਫਸਰ ਨੂੰ ਫੋਨ ਕਰੋ, ਕਿਸੇ ਨਾਲ ਗੱਲ ਕਰੋ ਤੇ ਕੋਈ ਗੱਲ ਸੁਣਨ ਨੂੰ ਰਾਜੀ ਨਹੀਂ ਹੈਗਾ। ਇਹ ਇਲਾਕਾ ETO Harbhajan Singh ਮੰਤਰੀ ਦਾ ਇਲਾਕਾ ਹੈ ਨਿਊ ਅੰਮ੍ਰਿਤਸਰ, ਜਿੱਥੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਆਪ ਰਹਿੰਦੇ ਨੇ। ਤੇ ਜਿਸ ਇਲਾਕੇ ਦੇ ਵਿੱਚ ਮੰਤਰੀ ਰਹਿ ਰਿਹਾ ਹੋਵੇ, ਉਸ ਇਲਾਕੇ ਦਾ ਇਹਨਾਂ ਨੇ ਡੰਪ ਬਣਾ ਦਿੱਤਾ। ਤੇ ਤੁਸੀਂ ਸੋਚੋ ਸ਼ਹਿਰ ਦਾ ਕੀ ਹਾਲ ਕੀਤਾ ਹੋਇਆ ਇਹਨਾਂ ਨੇ ਸਾਰਿਆਂ ਨੇ। ਇਸ ਕਰਕੇ ਇੰਪਰੂਵਮੈਂਟ ਟਰਸਟ ਨੂੰ ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ, ਲੋਕਾਂ ਦੀ ਸਮੱਸਿਆਵਾਂ ਨੂੰ ਸੁਣਨਾ ਚਾਹੀਦਾ ਹੈ ਤੇ ਉਹਦਾ ਹੱਲ ਕਰਨਾ ਚਾਹੀਦਾ ਹੈ। ਲੋਕੀ ਬਹੁਤ ਪਰੇਸ਼ਾਨ ਨੇ ਤੇ ਲੋਕਾਂ ਦੀ ਗੱਲ ਨਹੀਂ ਸੁਣੋਗੇ ਤੇ ਲੋਕੀ ਕਿਸੇ ਤਰ੍ਹਾਂ ਦੀ ਫਿਰ ਐਜੀਟੇਸ਼ਨ ਕਰਨਗੇ, ਉਹਦਾ ਵੀ ਨੁਕਸਾਨ ਡਿਪਾਰਟਮੈਂਟ ਨੂੰ ਹੀ ਹੈਗਾ।
ਗ੍ਰੀਨ ਬੈਲਟਾਂ ਤਾਂ ਦੁਬਾਰਾ ਕਰ ਰਹੇ ਆ, ਬਣਾ ਰਹੇ ਫਿਰ ਮਹਿਕਮਾ ਆਪਣੇ ਖਰਚੇ ਦੇ ਉੱਤੇ।
ਗ੍ਰੀਨ ਬੈਲਟਾਂ ਕੋਈ ਨਹੀਂ ਜੇ ਬਣਾਈ ਜਾ ਰਹੀ। ਤੁਸੀਂ ਸਾਰੇ ਇਲਾਕੇ ਦਾ ਸਰਵੇ ਕਰ ਲਓ। ਸਗੋਂ ਜਿਹੜਾ ਇਲਾਕਾ ਪਹਿਲੇ ਇੰਨਾ ਸੁੰਦਰ ਸੀ, ਠੀਕ ਹੈ, ਕੁਛ ਬਾਹਰ ਗ੍ਰਿਲਾਂ ਲੱਗੀਆਂ ਹੋਈਆਂ ਸੀ, ਉਹ ਲੋਕਾਂ ਨੇ ਆਪੇ ਗ੍ਰਿਲਾਂ ਪਿੱਛੇ ਹਟਾ ਲਈਆਂ, ਲੇਕਿਨ ਇੰਨੀ ਤੋੜ ਫੋੜ ਕਰ ਦਿੱਤੀ ਗਈ ਹੈ, ਜਗ੍ਹਾ ਜਗ੍ਹਾ ਪਾਣੀ ਖੜ੍ਹਾ ਹੈ, ਕੋਈ ਇਹਨਾਂ ਦਾ ਰੇਨ ਹਾਰਵੈਸਟਿੰਗ ਦਾ, ਕੋਈ ਡਰੇਨ ਦਾ ਕੋਈ ਸਿਸਟਮ ਨਹੀਂ ਹੈਗਾ। ਸਾਰਾ ਇਲਾਕਾ ਇਹਨਾਂ ਨੇ ਬਰਬਾਦ ਕਰ ਦਿੱਤਾ ਹੈ। ਕੋਈ ਇੱਥੇ ਬਿਊਟੀਫਿਕੇਸ਼ਨ ਨਹੀਂ ਹੋ ਰਹੀ, ਕੋਈ ਪਲਾਂਟੇਸ਼ਨ ਨਹੀਂ ਹੋ ਰਹੀ, ਸਭ ਉਸੇ ਤਰ੍ਹਾਂ ਹੀ ਫੈਲਿਆ ਪਿਆ। ਅੱਜ ਮਹੀਨਾ ਡੇਢ ਮਹੀਨਾ ਹੋ ਗਿਆ, ਉੱਦਾਂ ਹੀ ਮਲਬਾ ਫੈਲਿਆ ਹੈ।
ਜੇ ਕੋਈ ਪਲਾਂਟੇਸ਼ਨ ਕਰਦਾ ਆਪਣੇ ਤੌਰ ਤੇ, ਉਹਦਾ ਵੀ ਕੋਈ ਬਹੁਤਾ ਸਾਥ ਨਹੀਂ ਦਿੱਤਾ ਜਾਂਦਾ, ਵੇਖਣ ਚ ਆਇਆ।
ਨਹੀਂ, ਅਹਿਸਾਸ ਤੇ ਕੀ, ਹੁਣ ਪਲਾਂਟੇਸ਼ਨ ਲੋਕੀ ਆਪਣੇ ਵੱਲੋਂ ਤੇ ਦੇਖੋ ਆਪਣੇ ਘਰ ਨੂੰ ਸੁੰਦਰ ਬਣਾਉਣਗੇ, ਵੱਧ ਤੋਂ ਵੱਧ ਸੁੰਦਰ ਬਣਾਉਣਗੇ। ਲੋਕਾਂ ਦੀ ਮਨਸ਼ਾ ਤੇ ਉਹੀ ਰਹੇਗੀ ਕਿ ਘਰ ਨੂੰ ਸੁੰਦਰ ਬਣਾਇਆ ਜਾਵੇ। ਜਿਸ ਇਲਾਕੇ 'ਚ ਅਸੀਂ ਰਹਿ ਰਹੇ ਹਾਂ, ਅਸੀਂ ਉਹਨੂੰ ਖੂਬਸੂਰਤ ਹੀ ਬਣਾਵਾਂਗੇ ਨਾ। ਲੇਕਿਨ ਇੰਪਰੂਵਮੈਂਟ ਟਰਸਟ ਵੱਲੋਂ ਕੋਈ ਸਹਿਯੋਗ ਨਹੀਂ ਹੈਗਾ, ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਨਹੀਂ ਹੈਗਾ।
ਇੱਥੋਂ ਦੇ ਜਿਹੜੇ ਪਾਰਕ ਆ ਤੇ ਆਹ ਖਾਸ ਕਰਕੇ ਜਿਹੜੇ ਨੇੜੇ 1700 ਫੁੱਟ ਲੰਮੇ ਪਾਰਕ ਆ ਦੋ, ਜਿਹੜੇ ਕਿ ਇਹ ਵੀ ਉਜਾੜ ਬੀਆਬਾਨ, ਇੱਥੇ ਸੱਪ ਲੋਕਾਂ ਦੇ ਘਰਾਂ 'ਚ ਆਉਂਦੇ, ਸ਼ਿਕਾਇਤ ਆਈ।
ਮੈਂ 2006 ਦਾ ਇੱਥੇ ਆਇਆ ਹਾਂ ਤੇ 2006 ਦਾ ਮਤਲਬ 18 ਸਾਲ ਮੈਨੂੰ ਆਏ ਹੋ ਗਏ ਆ। ਮੈਂ 18 ਸਾਲ ਦੇ ਵਿੱਚ ਇਹ ਦੋਨੋਂ ਪਾਰਕ ਅੱਜ ਤੱਕ ਉਜਾੜ ਹੀ ਵੇਖੇ ਨੇ। 18 ਸਾਲ ਦੇ ਵਿੱਚ ਇਹ ਪਾਰਕ ਦੇ ਵਿੱਚ ਅੱਜ ਤੱਕ ਮੈਂ ਹਰਿਆਲੀ ਨਹੀਂ ਦੇਖੀ, ਨਾ ਸਫਾਈ ਦੇਖੀ।
ਔਰ ਚੇਅਰਮੈਨ ਜਿਹੜੇ ਇੰਪਰੂਵਮੈਂਟ ਟਰਸਟ ਹੈ, ਉਹ ਤਾਂ ਲਗਾਤਾਰ ਉਹਨਾਂ ਦਾ ਦੌਰਾ ਰਹਿੰਦਾ ਇੱਥੇ ਨਿਊ ਅੰਮ੍ਰਿਤਸਰ, ਲਗਾਤਾਰ ਹੀ ਰਹਿੰਦਾ, ਕਿ ਉਹਨਾਂ ਧਿਆਨ 'ਚ ਨਹੀਂ ਗੱਲ ਆਉਂਦੀ ਜਾਂ ਉਹ ਕਰਦੇ ਨਹੀਂ?
ਮੈਨੂੰ ਨਹੀਂ ਸਮਝ ਆਉਂਦੀ ਕਿ ਚੇਅਰਮੈਨ ਸਾਹਿਬ ਦਾ ਕੀ ਵਿਜ਼ਨ ਹੈ, ਕੀ ਉਹਨਾਂ ਦੀ ਸੋਚ ਹੈ ਇਲਾਕੇ ਵਾਸਤੇ, ਕੀ ਉਹਨਾਂ ਦਾ ਥਾਟ ਪ੍ਰੋਸੈਸ ਹੈ, ਮੇਰੀ ਸਮਝ ਤੋਂ ਬਾਹਰ ਜੀ।
ਸਾਰੇ ਦਾਨਿਸ਼ਵਰ ਬੰਦਿਆਂ ਨੇ ਬਹੁਤ ਚੰਗੀਆਂ ਗੱਲਾਂ ਕੀਤੀਆਂ ਨੇ, ਤਕਰੀਬਨ ਐਡਮਿਨਿਸਟ੍ਰੇਸ਼ਨ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਆ। ਪਰ ਸਾਡੀ ਇਹ ਤਰਾਸਦੀ ਆ ਵੀ ਇਸ ਇਲਾਕੇ ਨੂੰ ਬਰਬਾਦ ਕਰਨ ਵਾਸਤੇ ਇਹ ਸਾਰੇ ਕੰਮ ਕੀਤੇ ਜਾ ਰਹੇ ਆ। ਮੈਂ ਕਹਿੰਦਾ ਵੀ ਸ਼ਹਿਰ ਦੇ ਵਿੱਚ ਜਿਹੜਾ ਇਹ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਹੁੰਦਾ ਜਾਂ ਮੇਅਰ ਆ, ਇਹ ਇੱਕ ਕਿਸਮ ਦੇ ਫਾਦਰ ਗਿਣੇ ਗਏ। ਇਹ ਇੱਥੇ ਆਉਂਦੇ ਵੀ ਰੋਜ਼ ਨੇ, ਇੱਥੇ ਕਈ ਵਾਰ ਕਦੇ ਆਸ਼ਰੇ ਕੋਲ ਆਉਂਦੇ ਆ, ਕਦੀ ਕਿਤੇ ਆਉਂਦੇ ਆ, ਸਾਰੇ ਸਾਰੇ ਥਾਵਾਂ ਤੇ ਆਉਂਦੇ ਆ ਇਹ। ਔਰ ਇੱਥੇ ਬੜੇ ਜਿਹੜੀ ਐਡਮਿਨਿਸਟ੍ਰੇਸ਼ਨ ਹੈਗੀ ਆ, ਤਕਰੀਬਨ ਇੱਥੇ ਰਿਹਾਇਸ਼ ਵੀ ਹੈਗੀ ਕਈਆਂ ਦੀ, ਕੀ ਉਹਨਾਂ ਨੂੰ ਇਹ ਨਜ਼ਰ ਨਹੀਂ ਆਉਂਦਾ ਵੀ ਇਹ ਡੰਪ ਬਣਿਆ ਕੂੜੇ ਦਾ? ਇੱਥੋਂ ਦੀ ਹਵਾ ਜਿਹੜੀ ਗੰਦੀ ਆ, ਜਦੋਂ ਲੋਕਾਂ ਦੇ ਘਰਾਂ 'ਚ ਜਾਏਗੀ ਜਾਂ ਜਿਹੜੇ ਆਸ਼ਰੇ 'ਚ ਰਹਿਣ ਵਾਲੇ ਬੰਦੇ ਜਿਹੜੇ ਉਹਨਾਂ ਨੂੰ ਜਾਏਗੀ, ਇਹ ਸਾਰੇ ਬਿਮਾਰ ਹੋਣਗੇ। ਇਹ ਕਿਉਂ ਮਤਲਬ ਸਾਰੀ ਗੱਲ ਕੀਤੀ ਜਾ ਰਹੀ ਆ? ਇਹ ਪੜ੍ਹਿਆ ਲਿਖਿਆ, ਜਿਹੜੇ ਪੜ੍ਹੇ ਲਿਖੇ ਬੰਦੇ ਨੇ, ਇਹ ਮੁਹੰਮਦ ਤੁਗਲਕੀ ਜਿਹੜੇ ਫੈਸਲੇ ਹੈਗੇ ਨੇ, ਇਹਨਾਂ ਨੂੰ ਬੰਦ ਕਰਨਾ ਚਾਹੀਦਾ। ਇਹ ਕਿਉਂ ਇਹ ਕੰਮ ਕੀਤਾ ਜਾ ਰਿਹਾ? ਕਦੀ ਕਿਤੇ ਲਾਈਟਾਂ ਨਹੀਂ ਹੁੰਦੀਆਂ, ਜੇ ਆਪਣੇ ਉਹ ਬਣੇ ਫਲੈਟ ਬਣੇ ਆ, ਉਹ ਵੀ ਆਪਣਾ ਚੋਰੀ ਦੇ ਅੱਡੇ ਬਣੇ ਆ। ਉੱਥੇ ਪਰਲੇ ਪਾਸੇ ਦੀਵਾਰ ਇੱਕ ਨਹਿਰ ਵਾਲੇ ਪਾਸੇ ਢਾਈ ਪਈ ਆ, ਉੱਥੋਂ ਲੋਕੀ ਆਉਂਦੇ ਆ, ਚੋਰੀ ਕਰਕੇ ਗਾਂਹ ਜਾਂਦੇ ਆ, ਕੋਈ ਪੁੱਛਣ ਵਾਲਾ ਨਹੀਂ। ਇਹ ਕਿਹਦੇ ਕੰਮ ਨੇ? ਇਹ ਟਰਸਟ ਦੇ ਜਿਹੜੇ ਅਧਿਕਾਰੀ ਇੱਥੇ ਰਹਿੰਦੇ ਆ, ਮੈਂ ਤੇ ਇਹ ਕਹਿੰਦਾ ਵੀ ਸਾਡੇ ਆਪਣੇ ਚੌਹਾਨ ਸਾਹਿਬ ਸੀਨੀਅਰ ਮੈਂਬਰ ਨੇ ਅੰਮ੍ਰਿਤਸਰ ਐਸੋਸੀਏਸ਼ਨ ਦੇ, ਇਹ ਲੈਟਰ ਪੈਡ ਲੈ ਕੇ ਇੱਕ ਲੈਟਰ ਲਿਖਣ ਔਰ ਉਹ ਫਿਰ ਲੈਟਰ ਜਿਹੜੀ ਆ ਚੇਅਰਮੈਨ ਸਾਹਿਬ ਨੂੰ ਸੰਬੋਧਨ ਕੀਤੀ ਜਾਵੇ। ਜੇ ਤੇ ਐਕਸ਼ਨ ਹੁੰਦਾ 8 ਦਿਨਾਂ ਦੇ ਵਿੱਚ ਠੀਕ ਆ, ਨਹੀਂ ਤੇ ਇਹ ਜਿਹੜੀ ਕੂੜੇ ਦੀਆਂ ਰੇਹੜੀਆਂ ਆ ਗਈਆਂ, ਇਹ ਆਪਾਂ ਉਹਨਾਂ ਦੇ ਬੂਹੇ ਅੱਗੇ ਜਾ ਕੇ ਲਾ ਦਿਆਂਗੇ। ਫਿਰ ਗੱਲ ਕੀ ਹੈ ਇੱਥੇ, ਹੋਰ ਕੀ ਗੱਲ ਹੈਗੀ? ਜੇ ਸਾਡੀ ਰਿਕੁਐਸਟ ਨਹੀਂ ਮੰਨੀ ਜਾਣੀ ਤੇ ਮਰਦਾ ਬੰਦਾ ਫਿਰ ਕੀ ਨਹੀਂ ਕਰਦਾ? ਫਿਰ ਅਸੀਂ ਸਖਤ ਐਕਸ਼ਨ ਲੈਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਜਿੰਨੇ ਰਿਹਾਇਸ਼ੀ ਨੇ, ਇਹ ਮੀਟਿੰਗ ਕਰਨਗੇ ਇੱਥੇ। ਮੀਟਿੰਗ ਕਰਨ ਤੋਂ ਬਾਅਦ ਜਿਹੜਾ ਫੈਸਲਾ ਲਈ ਸਰਕਾਰ, ਜਿਹੜੇ ਫੈਸਲਾ ਲੈਣਗੇ, ਉਹ ਫਿਰ ਕੱਲ੍ਹ ਨੂੰ ਇਹ ਨਾ ਅਧਿਕਾਰੀ ਕਹਿਣ ਵੀ ਸਾਡੇ ਬੂਹਿਆਂ ਦੇ ਅੱਗੇ ਜਾਂ ਸਾਡੇ ਘਰਾਂ ਦੇ ਅੱਗੇ ਕੋਈ ਕੂੜੇ ਦੇ ਡੰਪ ਲਾ ਤੇ। ਇਹ ਲੱਗਣਗੇ ਫਿਰ। ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਜ਼ਿਆਦਾ ਦੇਰ ਤੱਕ। ਇਹ ਸਾਨੂੰ ਕਿਉਂ ਬੇਵਕੂਫ ਬਣਾਇਆ ਜਾ ਰਿਹਾ, ਕਿਉਂ ਇਹ ਤਬਾਹੀ ਕੀਤੀ ਜਾ ਰਹੀ ਹੈ ਜੀ? ਇਹ ਲਾਈਟਾਂ ਜਿਹੜੀਆਂ ਲੋਕੀ ਸੈਰ ਕਰਦੇ ਸ਼ਾਮ ਨੂੰ, ਉਹ ਇੱਥੇ ਬਦਬੂ ਸੁੰਘਣ ਥੋੜ੍ਹਾ ਆਉਂਦੇ ਆ। ਬੜੇ ਸੋਹਣੇ ਦਰਖਤ ਲਾ ਕੇ ਇੱਥੇ, ਬੂਟੇ ਲਾ ਕੇ ਸੰਵਾਰਿਆ ਗਿਆ, ਸ਼ਿੰਗਾਰਿਆ ਗਿਆ। ਔਰ ਇਹ ਟਰਸਟ ਜਿਹੜੀ ਆ, ਇਹਨਾਂ ਨੇ ਬੜਾ ਸੋਹਣਾ ਕੰਮ ਕੀਤੇ ਆ, ਪਿੱਛੇ ਢਾਓ ਢੁਆਈ ਵੀ ਕਰ ਦਿੱਤੀ ਸਾਰੀ। ਇਹ ਲੋਕਾਂ ਨੂੰ ਜਿਹੜਾ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕੀ ਮਨਸਾ ਕੀ ਹੈਗੀ ਆ? ਕੀ ਇਹਦੀ ਮਨਸਾ ਇਹ ਆ ਕਿ ਇਹਨਾਂ ਨੂੰ ਪਰੇਸ਼ਾਨ ਕਰੀਏ ਤੇ ਇੱਥੋਂ ਛੱਡ ਕੇ ਚੱਲਣ? ਮੈਂ ਚੇਅਰਮੈਨ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਇੱਕ ਸਿਆਣੇ ਬੰਦੇ ਜੇ, ਸੁਲਝੇ ਬੰਦੇ ਜੇ, ਇਹ ਥੋੜ੍ਹਾ ਧਿਆਨ ਦਿਓ, ਇਹ ਲੋਕਾਂ ਨੂੰ ਇੱਦਾਂ ਨਾ ਮਾਰੋ, ਉੱਦਾਂ ਹੀ ਜ਼ਹਿਰ ਦੇ ਕੇ ਮਾਰ ਦਿਓ ਇਹਨਾਂ ਨੂੰ ਲਿਆ ਕੇ ਇੱਥੇ। ਇਹ ਤੁਸੀਂ ਕਿਉਂ ਇੰਨੀ ਇਹ ਕੰਮ ਕਰ ਰਹੇ? ਇਹ ਜਿਹੜਾ ਡੰਪ ਬਣਾਇਆ, ਕਿਸ ਮਕਸਦ ਲਈ ਬਣਾਇਆ ਗਿਆ? ਕੁੱਤੇ ਜਿਹੜੇ ਨੇ ਆ, ਜੋ ਇੱਥੇ ਘਰਾਂ 'ਚ ਉਹ ਗੰਦੀਆਂ ਲੀਰਾਂ ਵੀ ਹੁੰਦੀਆਂ ਨੇ, ਉਹ ਲੈ ਆਉਂਦੇ ਆ ਤੇ ਕੁੱਤੇ ਚੁੱਕ ਕੇ ਸੜਕਾਂ 'ਤੇ ਖਿਲਾਰ ਦਿੰਦੇ ਆ।
ਔਰ ਇਹ ਡੰਪ ਮਰੇ ਮਰੇ ਕੁੱਤੇ ਵੀ, ਆਪਣਾ ਕਈਆਂ ਕੁੱਤਿਆਂ ਨੂੰ ਅਸੀਂ ਆਪ ਦਬਾਇਆ।
ਮਰੇ ਕੁੱਤੇ ਵੀ ਵੇਖਣ ਚ ਆਏ।
ਉਹ ਕੁੱਤੇ ਦੀ ਬਦਬੂ ਫੈਲਦੀ ਆ ਇੱਥੇ। ਜੇ ਉਹ ਕਿਸੇ ਮਹੱਲੇ ਚੁੱਕ ਕੇ ਵੀ ਲੈ ਆਉਂਦੇ ਆ ਟਰਾਲੀ ਵਾਲੇ, ਉਹ ਲਿਆ ਕੇ ਇੱਥੇ ਸੁੱਟ ਦਿੰਦੇ ਆ। ਸੈਰ ਕਰਨਾ ਦੁੱਭਰ ਹੋਇਆ। ਇਸ ਵੇਲੇ ਕੋਈ ਬੰਦਾ ਸ਼ਾਮ ਨੂੰ ਸੈਰ ਨਹੀਂ ਕਰ ਸਕਦਾ ਇੱਥੇ। ਪਰ ਇਹ ਜੀ ਸਾਰੀਆਂ ਗੱਲਾਂ ਨੇ, ਇਹਨਾਂ ਗੱਲਾਂ ਦਾ ਜਿਹੜਾ ਅਰਥ ਹੈ ਨਾ, ਉਹ ਇਹੋ ਹੀ ਨਿਕਲਦਾ ਵਾ ਕਿ ਤੁਸੀਂ ਕਿਰਪਾ ਕਰਕੇ ਤੇ ਸਾਨੂੰ ਜੀਣ ਦਿਓ ਤੇ ਇਹ ਡੰਪ ਜਿਹੜਾ ਨਾ ਇੱਥੋਂ ਚੁੱਕ ਕੇ ਜਿੱਥੇ ਪਹਿਲਾਂ ਹੈਗਾ ਸੀ ਉੱਥੇ ਲੈ ਜਾਓ, ਨਹੀਂ ਤੇ ਫਿਰ ਇਹ ਜਿਹੜੇ ਰਿਹਾਇਸ਼ੀ ਨੇ ਇਹ ਬਹਿ ਕੇ ਕੋਈ ਫੈਸਲਾ ਕਰਨਗੇ, ਉਹ ਜਿਹੜਾ ਫੈਸਲਾ ਉਹਦੀ ਜ਼ਿੰਮੇਵਾਰੀ ਸਾਰੀ ਤੁਹਾਡੇ ਤੇ ਹੋਵੇਗੀ।
ਕੂੜੇ ਦਾ ਜਿਹੜਾ ਡੰਪ ਆ, ਇੱਕ ਬੜੀ ਵੱਡੀ
ਨਿਊ ਅੰਮ੍ਰਿਤਸਰ ਦੇ ਲੋਕਾਂ ਨੂੰ ਮਾਨਸਿਕ ਤੌਰ ਤੇ ਪ੍ਰਤਾੜਿਤ ਕਰ ਰਿਹਾ ਹੈ। ਇਹ ਜਿਹੜਾ ਡਿਪਾਰਟਮੈਂਟ ਹੈ, ਇਹ ਲੋਕਾਂ ਨੂੰ, ਨਿਊ ਅੰਮ੍ਰਿਤਸਰ ਦੇ ਲੋਕਾਂ ਨੂੰ ਮਾਨਸਿਕ ਤੌਰ ਤੇ ਪ੍ਰਤਾੜਿਤ ਕਰ ਰਿਹਾ ਹੈ। ਇਸ ਚੀਜ਼ ਦਾ ਇਹਨਾਂ ਨੂੰ ਸੀਰੀਅਸਲੀ ਸੋਚਣਾ ਚਾਹੀਦਾ ਹੈ। ਲੋਕ ਬਹੁਤ ਪਰੇਸ਼ਾਨ ਨੇ। ਅੱਜ 20-20 ਸਾਲ ਹੋ ਗਏ ਇੱਥੇ ਕੋਠੀਆਂ ਲਏ ਨੂੰ, ਜ਼ਿੰਦਗੀ ਅੱਧੀ ਖਤਮ ਹੋ ਚੁੱਕੀ ਹੈ, ਲੇਕਿਨ ਲੋਕਾਂ ਨੂੰ ਅੱਜ ਤੱਕ ਇੱਥੇ ਕੋਈ ਅੱਛੀ ਜ਼ਿੰਦਗੀ ਨਹੀਂ ਮਿਲੀ।
ਇਹ ਜਿਹੜੀ ਬੜੀ ਗੰਭੀਰ ਸਮੱਸਿਆ, ਜਿਹੜੀ ਗੰਦਗੀ ਆ, ਇਹ ਬਿਮਾਰੀਆਂ ਦਾ ਬਹੁਤ ਵੱਡਾ ਕਾਰਨ ਬਣਦੀ ਆ। ਤੇ ਜਿਹੜਾ ਮਹਿਕਮਾ ਇਹਦੇ ਲਈ ਜ਼ਿੰਮੇਵਾਰ ਆ, ਇਹ ਸੋਚਦੇ ਆ ਕਿ ਚਲੋ ਲੋਕ ਆਪ ਹੀ ਸਫਾਈ ਕਰੀ ਜਾ ਰਹੇ ਆ, ਆਪ ਹੀ ਬੂਟੀ ਘਾਹ ਵੱਢੀ ਜਾ ਰਹੇ ਆ, ਤੇ ਅਸੀਂ ਜਿਹੜਾ ਇਹ ਬਿੱਲ ਪਾ ਕੇ ਤੇ ਚਲੋ ਕਰੀ ਜਾਂਦੇ ਆ, ਜੋ ਵੀ ਕਰਦੇ ਆ, ਇਹ ਬਿਹਤਰ ਜਾਣਦੇ ਆ। ਕਿ ਜਦ ਕਿ ਜਿਹੜਾ ਹਰ ਧਰਮ ਗ੍ਰੰਥ ਇਹੋ ਸੰਦੇਸ਼ ਦਿੰਦਾ ਆ ਕਿ ਜਿਹੜੀ ਆ ਹੱਕ ਹਲਾਲ ਦੀ ਜਿਹੜੀ ਰੋਟੀ ਉਹ ਖਾਣੀ ਚਾਹੀਦੀ ਆ। ਇਹ ਸਮੱਸਿਆ ਜਿਹੜੀ ਹੁਣ ਤਾਂ ਕੂੜੇ ਦੇ ਡੰਪ ਦੀ ਆ, ਇਸ ਤੋਂ ਇਲਾਵਾ ਇੱਥੇ ਇੱਕ ਦੋ ਸਮੱਸਿਆਵਾਂ ਹੋਰ ਵੀ ਆ। ਸੇਫਟੀ ਤੇ ਸਿਕਿਉਰਿਟੀ ਦੀ ਬੜੀ ਵੱਡੀ ਸਮੱਸਿਆ ਗੰਦਗੀ ਦੇ ਨਾਲ ਨਾਲ। ਹੁਣ ਇੱਥੇ ਪੁਲਿਸ ਚੌਂਕੀ ਹੁੰਦੀ ਸੀ, ਪੁਲਿਸ ਚੌਂਕੀ ਜਿਹੜੀ ਆ ਇੱਥੋਂ ਉਠਾ ਦਿੱਤੀ ਗਈ ਆ।
ਕੁੱਤਿਆਂ ਦਾ ਬਹੁਤ ਆ।
2-4 ਦਿਨ ਪਹਿਲਾਂ ਇੱਥੇ ਕਿਸੇ ਦਾ ਝਪਟ ਮਾਰ ਨੇ ਇੱਕ ਮੋਬਾਈਲ ਖੋਹਿਆ ਤੇ ਉਸ ਦੀ ਬਾਂਹ ਜਿਹੜੀ ਵੱਢ ਦਿੱਤੀ ਗਈ ਹੈ।
ਕੁੱਤਿਆਂ ਦਾ।
ਇਹੋ ਜਿਹੀਆਂ ਵਾਰਦਾਤਾਂ ਇਸ ਏਰੀਏ 'ਚ ਹੋ ਰਹੀਆਂ ਜਿੱਥੇ ਇਹ ਦੋ ਦੋ ਕੈਬਨਿਟ ਮੰਤਰੀਆਂ ਦੀ ਜਿਹੜੀ ਰਿਹਾਇਸ਼ ਆ ਅਤੇ ਸੀਨੀਅਰ ਪੁਲਿਸ ਅਫਸਰ ਦੀ ਰਿਹਾਇਸ਼ ਆ, ਔਰ ਸਭ ਤੋਂ ਵੱਧ ਜ਼ਿੰਮੇਵਾਰ ਜਿਹੜੇ ਟਰਸਟ, ਜਿਹੜਾ ਇੰਪਰੂਵਮੈਂਟ ਟਰਸਟ ਆ, ਉਹਦੇ ਇੱਥੇ ਉੱਚ ਅਧਿਕਾਰੀ ਵੀ ਇੱਥੇ ਰਹਿੰਦੇ ਹਨ, ਜਿਨ੍ਹਾਂ ਦਾ ਕਿ ਡਾਇਰੈਕਟ ਇੱਥੋਂ ਨਾਲ ਰਾਬਤਾ ਹੈ, ਉਹ ਵੀ ਸ਼ਾਇਦ ਬਹੁਤਾ ਸੰਵੇਦਨਸ਼ੀਲ ਨਹੀਂ। ਤੇ ਲੋਕ ਅੱਕੇ ਪਏ ਹਨ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਕ ਵਾਰ ਲਿਖਤੀ ਰੂਪ ਦੇ ਵਿੱਚ ਦੇਵਾਂਗੇ ਚੇਅਰਮੈਨ ਸਾਹਿਬ ਨੂੰ ਔਰ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਇਹ ਜਿਹੜਾ ਮਸਲਾ ਹੱਲ ਕੀਤਾ ਜਾਵੇ।
ਮਾਡਰਨ ਬਣਾਇਆ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਵੀ ਇੰਪਰੂਵਮੈਂਟ ਟਰਸਟ ਦੀ ਕਲੋਨੀ, ਇੰਪਰੂਵਮੈਂਟ ਟਰਸਟ ਦੇ ਵਿੱਚ ਕੀ ਕੀ ਵੱਧ ਹੈਗਾ ਆਮ ਕਲੋਨੀਆਂ ਨਾਲੋਂ। ਲੋਕ, ਹਰ ਬੰਦਾ ਬਾਹਰਲੀਆਂ ਕਲੋਨੀਆਂ ਨਾਲੋਂ ਲੈਣ ਦੀ ਜਗ੍ਹਾ
ਵਿੱਚ ਹੀ ਲੈਣਾ ਪਸੰਦ ਕਰਦਾ ਹੈ, ਤਾਂ ਕਿ ਸਰਕਾਰ ਦੇ ਉੱਤੇ ਵਿੱਚ ਲੋਕਾਂ ਦਾ ਭਰੋਸਾ ਬਣ ਸਕੇ।